ਹੁਣ ਤੋਤੇ ਆਣੀ ਵਾਲੇ ਵਿੱਚ ਘਰਾਂ 'ਚ ਪਾਣੀ ਆ, ਸਾਰਾ ਹੀ ਪਾਣੀ ਇੱਥੇ ਆ ਸਕਦਾ ਕਿਉਂਕਿ ਇਹ ਨੀਵਾਂ ਆ, ਉਹ ਉੱਚਾ ਆ।
ਸੀਵਰੇਜ ਪਿਆ ਆ, ਪਰ ਪਾਣੀ ਨਹੀਂ ਆਉਂਦਾ।
ਹੈਂ? ਨਹੀਂ, ਪਾਣੀ ਆਉਣਾ, ਪਾਣੀ ਤਾਂ ਇੱਥੇ ਆ ਰਿਹਾ, ਪਾਣੀ ਇੱਥੇ ਨਹੀਂ ਨਾ ਆ ਰਿਹਾ ਹਲੇ ਹੈਪੀ।
ਉਹ ਉਧਰੋਂ ਉਹ ਵੀ ਲੈ ਲਏ ਵਿੱਚੋਂ।
ਅੱਛਾ, ਟ੍ਰੀਟਮੈਂਟ ਪਲਾਂਟ ਲੱਗੇ ਹੋਏ ਆ।
ਇਹ ਆ, ਉਹ ਮੂਹਰੇ ਆ ਉਹਦਾ ਟ੍ਰੀਟਮੈਂਟ।
ਉਹ ਭੈਣ ਚੁੱਕਦੇ ਹੈ ਤਾਂ ਨਹੀਂ, ਠੀਕ ਹੈ ਸਾਰਾ ਕੁਝ।
ਆ ਜਾਓ, ਆ ਜਾਓ, ਆ ਜਾਓ।
ਆਹ ਦੇਖੋ ਜੀ, ਪਹਿਲੀ ਗੱਲ ਤਾਂ ਛੱਪੜ ਦੀ ਸਫਾਈ ਕਿੰਨੀ ਹੈ ਇੱਥੇ ਦੀ। ਬੱਲੇ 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 ਬੱਲੇ, ਓ ਵਾਹਿਗੁਰੂ।
ਖੜ ਜਾਓ। ਉਹ ਇੱਕ ਬਣਾਇਆ ਬਸ।
ਲਓ ਜੀ, ਉਹ ਦੇਖ ਸਕਦੇ ਆ ਉਹਨਾਂ ਨੇ ਇੱਕ ਛੱਪੜ ਬਣਾਇਆ ਹੋਇਆ ਆ।
ਉਹਦੀ ਬਲੀਚਿੰਗ ਵੀ ਹੋ ਗਈ, ਉਹਦਾ ਵੀ ਦਿਖਾਈਓ ਨਾਲ ਜੀ।
ਆਹ ਦੇਖੋ ਯਾਰ, ਆਹ ਛੱਪੜ ਦੇ ਵਿੱਚ ਇੱਕ ਖੂਹ ਬਣਾਇਆ ਜਿਹੜਾ ਇਹਨਾਂ ਨੇ ਸੀਵਰੇਜ ਪਲਾਂਟ ਲਾਉਣਾ ਸੀ, ਸ਼ਾਇਦ ਇਹਨੂੰ ਬਣਾਉਣਾ ਸੀ।
ਉਹ ਕੁਛ ਵੀ ਨਹੀਂ।
ਤੇ ਇੱਕ ਪਾਸੇ ਆਹ ਇੱਧਰ ਬਣਾਈ ਹੋਈ ਆ ਪਹਾੜੀ।
ਵਾਧੂ।
ਕਿਆ ਬਾਤ ਹੈ
ਨਹੀਂ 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 ਨਹੀਂ, ਉਹਨੇ ਤਾਂ ਵਿਚਾਰੇ ਨੇ ਦੱਸਿਆ ਮੇਰਾ 2 ਲੱਖ।
ਬਈ। ਇੱਕ ਮਿੰਟ, ਤੇ ਆਹ ਇੱਧਰ ਇੰਨੀ ਇੰਨੀ ਭੰਗ ਚੜੀ ਹੋਈ ਆ ਇੱਥੇ। ਕਿਆ ਬਾਤ ਹੈ ਜੀ।
ਬੜੀ ਹਾਲੇ ਦੀ ਬੀਜੀ ਹੋਈ
ਵਧੀਆ ਭੰਗ ਬੀਜੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਸੋ ਅਸੀਂ ਅੱਜ ਪਹੁੰਚੇ ਹਾਂ ਜੀ ਦੁਬਾਰਾ ਤੋਂ ਪਿੰਡ ਚੂਹੇਕੀ ਦੇ ਵਿੱਚ, ਜਿੱਥੇ ਕਿ ਤੁਹਾਨੂੰ ਪਿਛਲੀ ਖਬਰ 'ਚ ਪਤਾ ਲੱਗ ਹੀ ਗਿਆ ਸੀ ਇੱਥੇ ਦੇ ਪਿੰਡ ਦੇ ਸਰਪੰਚ ਤੇ ਸਾਬਕਾ ਸਰਪੰਚ ਹੋ ਗਿਆ ਲਾਪਤਾ। ਤੇ ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਜਿਹੜੇ ਗਲੀਆਂ ਦੇ ਵਿੱਚ ਪਾਣੀ ਬੇਕਾਬੂ ਹੋ ਗਿਆ, ਬੇਹਾਲ ਹੋ ਗਿਆ, ਕਿਉਂਕਿ ਪਾਣੀ ਵੀ ਉਹਨਾਂ ਨੇ ਦੁੱਖ 'ਚ ਰੋ ਰਿਹਾ ਆ ਵੀ ਸਰਪੰਚ ਸਾਡਾ, ਪੰਚ ਸਾਡਾ ਗਿਆ ਕਿੱਥੇ। ਕਿਉਂਕਿ ਸਭ ਤੋਂ ਵੱਡੀ ਗੱਲ ਆ, ਪਿੰਡ ਦੇ ਵਿੱਚ ਕੋਈ ਬੰਦਾ ਸਰਪੰਚਨੀ ਦਾ ਨਾਂ ਨਹੀਂ ਜਾਣਦਾ, ਸਿਰਫ ਜਾਣਦੇ ਆ ਸਾਬਕਾ ਸਰਪੰਚ ਨੂੰ। ਤੇ ਸਾਬਕਾ ਸਰਪੰਚ ਸਾਹਿਬ ਹੁਣੀ ਆ ਪਿੱਛੇ ਛੱਪੜ 'ਚ ਟੋਏ ਟੋਏ ਪਟਾ ਕੇ ਆਪ ਵਿਚਾਰੇ ਕੈਨੇਡਾ ਘੁੰਮਣ ਡਏ ਨੇ, ਤੇ ਪਿੰਡ ਦੇ ਲੋਕ ਜਿਹੜੇ ਹੈਗੇ ਆ ਵਿਚਾਰੇ ਲੱਗਿਆ ਪਾਣੀ ਬਾਲਟੀਆਂ ਨਾਲ ਕੱਢਣ ਬਾਹਰ। ਠੀਕ ਹੈ ਜੀ। ਤੇ ਅੱਜ ਹੁਣ ਗੱਲ ਕਰਦੇ ਆ ਸਭ ਤੋਂ ਵੱਡੀ ਜਿਹੜੀ ਸਾਬਕਾ ਸਰਪੰਚ ਨੇ ਠੱਗੀਆਂ ਮਾਰੀਆਂ ਨੇ, ਅੱਜ ਉਹਨਾਂ ਦੀ ਗੱਲ ਕਰਨੀ ਆ ਵੀ ਕਿਵੇਂ ਉਹ ਠੱਗੀਆਂ ਮਾਰ ਕੇ ਤੇ ਕਿਵੇਂ ਬਾਹਰ ਬੈਠਾ ਆ, ਤੇ ਉਹ ਲੋਕ ਠੱਗੀ ਦਾ ਸ਼ਿਕਾਰ ਹੋ ਗਏ ਇੱਥੇ ਆਪਣੇ ਬੈਠੇ ਨੇ। ਨੂਰ ਮਹਿਲ ਦੀ ਇੱਕ ਐਸੀ ਹਸਤੀ ਜਿਹਨੂੰ ਵੀ ਇਸ ਬੰਦੇ ਨੇ ਬਖਸ਼ਿਆ ਨਹੀਂ। ਤੇ ਆਓ ਗੱਲਬਾਤ ਕਰਾਉਂਦੇ ਆ, ਸਾਡੇ ਨਾਲ ਮੌਜੂਦ ਨੇ ਜੀ ਅਸ਼ੋਕ ਸੰਧੂ ਜੀ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਹੈ ਜੀ?
ਬੜੇ ਚਿਰਾਂ ਬਾਅਦ ਦਰਸ਼ਨ ਹੋਏ ਜੀ।
Thank you ਜੀ। ਬਸ ਤੁਹਾਨੂੰ ਪਤਾ ਜਦੋਂ ਕਿਤੇ ਹੋਣਾ ਫੇਰ ਹੀ ਕੰਮ ਲਈ ਹੁੰਦੇ ਆ ਨਾ।
ਬਿਜੀ ਰਹਿੰਦੇ, ਬਿਜੀ ਰਹਿੰਦੇ।
ਓਕੇ ਸੰਧੂ ਸਾਹਿਬ, ਸਭ ਤੋਂ ਵੱਡੀ ਗੱਲ ਇਹ ਆ ਵੀ ਤੁਹਾਡੇ ਇੱਕ ਇਲਜ਼ਾਮ ਨੇ ਵੀ ਹਾਂ ਵੀ ਇਸ ਬੰਦੇ ਵੱਲੋਂ ਤੁਹਾਡੇ ਨਾਲ ਕੋਈ ਠੱਗੀ ਕੀਤੀ ਗਈ ਆ। ਉਹ ਹੁਣ ਜਾਣਕਾਰੀ ਦਰਸ਼ਕਾਂ ਨੂੰ ਤੁਸੀਂ ਆਪ ਦਿਓ ਵੀ ਉਹ ਅਸਲ 'ਚ ਠੱਗੀ ਹੈ ਕੀ ਸੀ।
ਤੁਸੀਂ ਬੱਬੀ ਸਰਪੰਚ ਦੀ ਗੱਲ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਸਾਬਕਾ ਸਰਪੰਚ ਦੀ।
ਓਕੇ, ਸਾਬਕਾ ਸਰਪੰਚ ਜੀ, ਹਾਂਜੀ। ਗੱਲ ਹੈ ਜੀ ਵੀ ਉਹ ਹੈ ਨਾ ਇੱਕ ਮਿੱਠਾ ਠੱਗ ਆ ਔਰ ਇਹ ਨਾਲ ਇੱਕ ਵੱਡਾ ਠੱਗ ਆ।
ਓ ਜੀ।
ਤੇ ਜੋ ਦੋਨਾਂ ਗੱਲਾਂ ਦਾ ਮਿਸ਼ਰਣ ਹੋ ਜਾਂਦਾ ਤਾਂ ਫਿਰ ਜਿਹੜੇ ਸਾਡੇ ਤੁਹਾਡੇ ਲੋਕ ਹੈਗੇ ਨਾ ਜੀ, ਉਹ ਬਹੁਤ ਖੱਜਲ ਖੁਆਰ ਹੁੰਦੇ।
ਹੂੰ ਹਾਂ, ਬਿਲਕੁਲ।
ਸਾਡਾ ਉਹਨਾਂ ਪਰਿਵਾਰਕ ਰਿਸ਼ਤਾ, ਮੈਂ ਮਾਈਕ ਦੇ ਉੱਪਰ ਕਹਿ ਰਿਹਾ, ਮੈਨੂੰ ਕੋਈ ਇਹਦੇ ਵਿੱਚ ਕੋਈ ਕਹਿਣੇ 'ਚ ਦਿੱਕਤ ਨਹੀਂ ਹੈਗੀ।
ਹੂੰ ਜੀ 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 ਜੀ
ਸੁੱਖ ਦੁੱਖ ਦੇ ਵਿੱਚ ਵਿਆਹ ਸ਼ਾਦੀ ਸਾਡੇ ਘਰ ਉਹਨਾਂ ਦਾ ਆਉਣਾ ਜਾਣਾ ਸੀ।
ਜੀ।
ਇੰਨਾ ਕੁ ਵਿਸ਼ਵਾਸ ਸੀ ਕਿ ਇਹਦੇ ਪਿੱਛੇ ਸਾਡੇ ਪੈਟਰੋਲ, ਜਿਸ ਸਾਡਾ ਪੈਟਰੋਲ ਪੰਪ ਆ, ਇਹਦੇ ਮਗਰ ਜ਼ਮੀਨ ਲੱਗਦੀ ਆ, ਉੱਥੇ ਭਈਏ ਰਹਿੰਦੇ ਆ।
ਹੂੰ ਅੱਛਾ।
ਸਾਨੂੰ ਉਹਦੀ ਕੋਈ ਆਇਡੈਂਟੀਟੀ ਨਹੀਂ ਹੈਗੀ ਵੀ ਉਹ ਕੌਣ ਭਈਏ ਆ, ਕਿੱਥੋਂ ਆਏ, ਕਿੱਥੋਂ ਨਹੀਂ ਆਏ।
ਹੂੰ ਹੂੰ ਹੂੰ
ਇਹ ਆਉਂਦਾ ਸੀ, ਕਹਿੰਦਾ ਵੀ ਇਹ ਸੰਧੂ ਸਾਹਿਬ ਬੰਦਾ ਸਾਡਾ ਆਊਗਾ, ਤੁਸੀਂ ਪੈਟਰੋਲ ਡੀਜ਼ਲ ਜੋ ਵੀ ਮੰਗਦਾ ਸੀ ਉੱਥੇ ਦੇ ਦੇਣਾ।
ਹੂੰ ਅੱਛਾ।
ਇਹ ਬੰਦੇ ਨੇ ਸਾਨੂੰ ਹਫ਼ਤਾ ਬਾਅਦ, 10 ਦਿਨਾਂ ਬਾਅਦ ਬਿਨਾਂ ਕਹਿਣ ਤੋਂ ਪੇਮੈਂਟ ਜੇ ਦਿੰਦਾ ਰਿਹਾ।
ਹੂੰ ਅੱਛਾ।
ਅਖੀਰ ਸਾਲ ਲੰਘਿਆ, 2 ਸਾਲ ਲੰਘੇ, ਸਬੰਧ ਗੂੜ੍ਹੇ ਹੁੰਦੇ ਗਏ, 5 ਸਾਲ ਲੰਘੇ, 7 ਸਾਲ ਲੰਘੇ।
ਹੂੰ
ਜਦੋਂ ਸਾਲ ਬਾਅਦ ਸਾਲ ਲੰਘਦੇ ਗਿਆ ਸਮਾਂ, ਇਹਨੇ ਇੱਕੋ ਵਾਰੀ ਸਾਡੇ ਕੋਲ 5.5 ਲੱਖ ਰੁਪਏ ਦਾ ਤੇਲ ਪਵਾ ਲਿਆ।
ਹੂੰ ਅੱਛਾ।
ਤੇ ਅਸੀਂ ਪੁੱਛਿਆ ਨਹੀਂ, ਸਾਡੀ ਜ਼ਰੂਰਤ ਹੀ ਨਹੀਂ ਸੀ ਕਿ ਉਹ ਸਾਡਾ ਪਰਿਵਾਰ ਹੈ, ਅਸੀਂ ਤੈਨੂੰ ਵੱਡਾ ਭਰਾ ਮੰਨਦੇ ਸੀਗੇ।
ਨਾ, ਬੜਾ ਭਰਾ ਮੰਨਦੇ ਆ।
ਤੇ ਵੀ ਅਸੀਂ ਕਿੱਦਾਂ ਪੁੱਛਦੇ ਬਾਈ ਤੂੰ ਤੇਲ ਕਿੱਥੇ ਲੈ ਗਿਆ ਨਾ, ਕਿੱਦਾਂ ਲੈ ਗਿਆ ਨਾ।
ਦੂਜੀ ਗੱਲ, ਸਿਆਸੀ ਪੱਖ ਵਿੱਚ ਵੀ ਪੈਰ ਤਗੜਾ ਰੱਖਦਾ ਸੀ।
ਉਹ ਸਿਆਸੀ ਪੱਖ ਤੇ ਗੱਲ ਇਹ ਕਰੋ, ਡਾਕਟਰ ਦਾਹੀਏ ਦਾ ਬੇੜਾ ਇਹਨੇ ਬੰਦੇ ਨੇ ਗੱਲ ਕੀਤਾ, ਹਨਾ ਜੀ।
ਕੀ ਬਾਤ, ਬਿਲਕੁਲ।
ਮੈਂ ਤਾਂ ਪਹਿਲਾਂ ਕਹਿੰਦਾ ਮਿੱਠਾ ਡੱਗ ਗਿਆ, ਪਟਾਖਾ ਗਿਆ।
ਕਹਿ ਲਈਏ ਜੇ ਕਾਂਗਰਸ, ਕਹਿ ਲਈਏ ਜੇ 2022 ਵਿੱਚ ਕਾਂਗਰਸ ਦਾ ਬੇੜਾ ਬਿਠਾਇਆ ਤਾਂ ਇਹਨੇ ਬਿਠਾਇਆ।
ਹਾਂ, ਖਾਸ ਤੌਰ ਤੇ ਇੱਕ ਜਿਹੜੀ ਬਹੁਤ ਵਧੀਆ ਸ਼ਖਸੀਅਤ ਹੈ ਡਾਕਟਰ ਦਾਹੀਆ ਸਾਹਿਬ, ਉਹਦਾ ਬੇੜਾ ਇਸ ਬੰਦੇ ਨੇ ਬਿਠਾਇਆ, ਠੀਕ ਹੈ ਨਾ ਜੀ।
ਹੂੰ ਹੂੰ ਹੂੰ
ਨਾ ਤਾਂ ਇਹ ਖੇਡਣਾ ਸੀ, ਨਾ ਕਿ ਇਹਨੂੰ ਉਹ ਖੇਡਣ ਦਿੱਤਾ, ਠੀਕ ਹੈ।
ਖੇਡਣ ਦਿੱਤਾ, ਓਕੇ, ਹਾਂਜੀ
ਇਹ ਗੰਦੇ ਲੋਕ ਨੇ, ਇਹਨਾਂ ਗੰਦੀਆਂ ਸੋਚਾਂ ਨੇ। ਤੇ ਮੈਂ ਤਾਂ ਕਾਂਗਰਸ ਪਾਰਟੀ ਨੂੰ ਵੀ ਬੇਨਤੀ ਕਰੂੰਗਾ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਣ, ਨਹੀਂ ਤਾਂ ਆਉਣ ਵਾਲਾ ਹਸ਼ਰ ਵੀ ਇੱਦਾਂ ਦਾ ਹੋਣਾ।
ਜੀ। ਹੂੰ ਬਿਲਕੁਲ ਜੀ।
ਚੰਨੀ ਸਾਹਿਬ ਨੂੰ ਇਹ ਬੇਨਤੀ ਕਰਨੀ ਚਾਹੁੰਦਾ।
ਸੰਧੂ ਸਾਹਿਬ, ਅੱਗੇ ਫੇਰ ਦੱਸੋ।
ਤੇ ਸਰ ਉਹ ਜਿਹੜਾ ਮਤਲਬ ਭਈਆ ਆ ਗਿਆ, ਤੇਲ ਲੈ ਗਿਆ, ਤੇ ਇਹ ਆਇਆ ਜੀ ਨਕਿਆ ਵੀ ਤੇਲ ਦੇ ਦਿਓ ਜੀ, ਕਰਦੇ ਕਰੋ 5.5 ਲੱਖ ਰੁਪਏ ਦਾ ਤੇਲ ਲੈ ਗਿਆ।
ਹੂੰ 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 ਅੱਛਾ।
ਹੁਣ 5.5 ਲੱਖ ਰੁਪਏ ਦੀ ਇੱਕ ਅਮਾਉਂਟ ਆ।
ਹੂੰ
ਅੱਜ ਚਲੋ ਅਸੀਂ ਆਪਣੇ ਮੂੰਹੋਂ ਨਹੀਂ ਕਹਿੰਦੇ, ਲੋਕ ਇਸ ਗੱਲ ਦੇ ਸਾਖਸ਼ਾਤ ਨੇ।
ਹੂੰ ਹੂੰ
ਅਸੀਂ ਪੰਪ ਦੇ ਉੱਪਰ ਜੋ 1 ਲੀਟਰ 1000 ਇਕਾਈਆਂ ਹੁੰਦੀਆਂ, ਅਸੀਂ ਉਹੀ ਲੋਕਾਂ ਮੁਹੱਈਆ ਕਰਦੇ ਹਾਂ।
ਹਾਂਜੀ ਜੀ।
ਇਹ ਕਿ ਸੋਚਿਆ ਹੀ ਨਹੀਂ ਕਿ ਵੀ ਅਸੀਂ ਮਾੜੀ ਮੋਟੀ ਸ਼ਾਰਟ ਕਰ ਲਈਏ ਜਾਂ ਲੋਕਾਂ ਦਾ ਨਾ ਕੋਈ ਠੱਗੀ ਠੁੱਗੀ ਮਾਰ ਲਈਏ।
ਹੂੰ ਹੂੰ ਹੂੰ
ਇਹਦਾ ਰਿਜ਼ਲਟ ਇਹ ਆ ਨਾ ਕਿ ਵੀ ਅੱਜ ਬਹੁਤ ਸਾਰੇ ਲੋਕ 9 ਸਾਲ ਹੋ ਗਏ ਆ, 10 ਸਾਲ ਹੋ ਚੱਲੇ ਆ, ਲੋਕ ਸੰਤੁਸ਼ਟ ਆ, ਠੀਕ ਹੈ ਜੀ।
ਹੂੰ ਹੂੰ ਬਿਲਕੁਲ ਬਿਲਕੁਲ।
ਚਲੋ ਇਸ ਕਰਕੇ ਅਸੀਂ ਇਹ 'ਚ ਵੀ ਆਪਣੀ ਈਸ਼ਵਰ ਦੀ ਭਾਵਨਾ ਈਸ਼ਵਰ ਦੀ ਕਿਰਪਾ ਮੰਨਦੇ ਹਾਂ ਵੀ ਸਾਨੂੰ ਉਹਨਾਂ ਨੇ ਇਸ ਰਾਹ ਚਲਾਇਆ ਹੋਇਆ।
ਹੂੰ ਬਿਲਕੁਲ ਬਿਲਕੁਲ।
ਪਰ ਜਦੋਂ ਇਹੋ ਜਿਹੇ ਠੱਗ ਮਿਲ ਜਾਂਦੇ ਆ, ਫਿਰ ਸਾਨੂੰ ਕੈਮਰੇ ਦੇ ਮੂਹਰੇ ਆ ਕੇ ਇਹੋ ਜਿਹੇ ਲੋਕਾਂ ਨੂੰ ਨੰਗਾ ਕਰਨ ਦਾ ਮੌਕਾ ਮਿਲਦਾ ਆ।
ਹੂੰ ਜੀ।
ਤਾਂ ਅਸੀਂ ਡਟ ਕੇ ਇਹ ਗੱਲ ਕਹਿੰਦੇ ਆ ਵੀ ਇਹ ਜਿਹੜਾ ਬੱਬੀ ਸਰਪੰਚ ਹੈ, ਆਪਣੇ ਨੂੰ ਕਹਾਉਂਦਾ ਸਾਬਕਾ ਸਮਝਿਆ ਖੜਾ ਹੈ, ਲੋਕਾਂ ਨੇ ਕਿੱਦਾਂ ਭਰਮ ਭੁਲੇਖੇ 'ਚ ਬਣਾ ਦਿੱਤਾ।
ਹੂੰ
ਇਹਦਾ ਕੰਮ ਹੀ ਇਹ ਹੈ ਨਾ ਕਿ ਵੀ ਲੋਕਾਂ ਨੇ ਠੱਗੀਆਂ ਮਾਰੋ ਤੇ ਆਪਣੇ ਮਹਿਲ ਉਹ ਜਿਹੜੇ ਚੁਬਾਰੇ ਉਹ ਸਾਰੋ ਜੀ।
ਹੂੰ ਜੀ। ਸੰਧੂ ਸਾਹਿਬ, ਜਦੋਂ ਫਿਰ ਤੁਸੀਂ ਪੈਸਿਆਂ ਦੀ ਗੱਲ ਆਈ ਹੈ, ਜਦੋਂ ਫਿਰ ਤੁਸੀਂ ਰਿਕਵਰੀ ਵੀ ਤੇ ਲੈਣੀ ਹੋਣੀ ਸੀ ਇਹਦੇ ਕੋਲੋਂ, ਫਿਰ ਪੁੱਛਿਆ ਤੇ ਫਿਰ ਕੀ ਗੱਲ ਆਈ, ਫਿਰ ਕੀ ਦੱਸਿਆ ਇਹਨਾਂ ਨੇ?
ਸਰ ਦੇਖੋ, ਅਸੀਂ ਇਹਦੇ ਘਰ ਗਏ, ਬਾਰ-ਬਾਰ ਗਏ ਘਰ, ਇਹਨੂੰ ਜਾ ਕੇ ਬੇਨਤੀ ਕੀਤੀ ਵੀ ਸਰ ਨਕਿਆ ਦੇਖੋ ਆਪਣੇ ਬਹੁਤ ਸਾਰਾ ਭਰਾ ਆ, ਮੈਂ ਤੁਹਾਡੇ ਤੋਂ ਉਦੋਂ ਦਾ ਕਾਇਲ ਆ ਜਦੋਂ ਤੁਸੀਂ ਤੁਹਾਡੀ ਮਾਤਾ ਦੀ ਡੈਥ ਹੋਈ ਸੀਗੀ, ਤੁਸੀਂ ਮਾਂ ਦੇ ਬਚਨ ਦੁਹਰਾਏ ਸੀਗੇ ਵੀ ਬੇਟਾ ਤੁਹਾਡੇ ਘਰ ਜੋ ਵੀ ਆ ਜਾਵੇ ਉਹਨੂੰ ਖਾਲੀ ਨਹੀਂ ਮੋੜਨਾ।
ਹੂੰ ਹੂੰ
ਤੇ ਮੈਂ ਤੁਹਾਨੂੰ ਇਹ ਕਰਕੇ ਇਹ ਸੀ ਵੀ ਮੈਨੂੰ ਤੁਹਾਡੀ ਮਾਂ ਦੇ ਬਚਨ ਯਾਦ ਆ ਵੀ ਜੋ ਉਹਨਾਂ ਨੇ ਕਿਹਾ, ਠੀਕ ਆ, ਮੈਂ ਤਾਂ ਤੁਹਾਡੇ ਘਰ ਆਇਆ, ਮੈਂ ਆਪਣੇ ਪੈਸੇ ਮੰਗਣ ਵਾਸਤੇ ਆਇਆ, ਹਨਾ।
ਬਿਲਕੁਲ। ਹੂੰ ਹੂੰ ਪੈਸੇ ਮੰਗਣ ਵਾਸਤੇ, ਬਿਲਕੁਲ
ਜੇ ਤੁਸੀਂ ਮੇਰੇ ਕੋਲ ਪੈਸੇ ਤੇਲ ਨਹੀਂ ਲਿਆ ਉਧਾਰਾ, ਹਨਾ, ਤੇ ਆਪਣੀ ਮਾਂ, ਮਰੀ ਹੋਈ ਮਾਂ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਦੇ, ਉਹਦੀ ਫੋਟੋ ਦੇ ਮੂਹਰੇ ਖੜ ਕੇ ਕਹਿੰਦੇ ਵੀ ਸਾਡੇ ਕੋਲ ਤੇਲ ਨਹੀਂ ਲਿਆ, ਅਸੀਂ ਛੱਡੇ।
ਬਿਲਕੁਲ ਬਿਲਕੁਲ। ਨਹੀਂ ਹੂੰ
ਸਾਡੇ ਨਾਲ ਬਹੁਤ ਵੱਡੀਆਂ ਵੱਡੀਆਂ ਠੱਗੀਆਂ ਹੋਈਆਂ, ਅਸੀਂ ਉਹ ਬਰਦਾਸ਼ਤ ਕੀਤੀਆਂ।
ਬਿਲਕੁਲ।
ਪਰ ਇਹ ਜਿਹੜਾ ਤੁਸੀਂ ਭਰਾ ਬਣ ਕੇ ਬੈਠੇ ਛੁਰਾ ਮਾਰਦੇ ਆ, ਮਾਂ ਦਾ ਨਾਂ ਵਰਤ ਕੇ ਲੋਕਾਂ ਨੂੰ ਵਰਗਲਾ ਕੇ ਛੁਰਾ ਮਾਰਦੇ ਆ, this is wrong ਜੀ ਸਰ।
ਹੂੰ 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 ਬਰਕਰਾਰ। ਹੂੰ ਬਿਲਕੁਲ। ਅੱਛਾ, ਫਿਰ ਤੁਹਾਡੇ ਕੋਲ ਫਿਰ ਜਦੋਂ ਪੈਸੇ ਰਿਕਵਰ ਕਰਨ ਵਾਸਤੇ ਇਹਨਾਂ ਨੇ ਕੀ ਕਿਹਾ ਵੀ ਪੰਚਾਇਤ ਕੋਲੋਂ ਲੈ ਲਓ ਜਾ ਕੇ?
ਹਾਂ ਹਾਂ ਬਿਲਕੁਲ, thank you, thank you, thank you sir. ਜਦੋਂ ਅਗਰ ਕਹਿੰਦੇ ਭਾਈ ਸਾਹਿਬ ਤੇਲ ਸਾਨੂੰ ਥੋੜ੍ਹੀ ਗਿਆ, ਕਮਾਲ ਦੀ ਗੱਲ ਆ, ਤੇਲ ਸਾਨੂੰ ਥੋੜ੍ਹੀ ਗਿਆ, ਤੇਲ ਦਾ ਤੁਸੀਂ ਦਿੱਤਾ ਪੰਚਾਇਤ ਨੂੰ।
ਹੂੰ ਅੱਛਾ ਅੱਛਾ।
ਔਰ ਤੁਸੀਂ ਯਕੀਨ ਮੰਨੋ, ਮੈਂ ਅੱਜ ਜਿਹੜੀ ਪਿੰਡ ਦੀ ਸਰਪੰਚ ਆ ਜਾਂ ਪੰਚ ਆ, ਜੇ ਉਹ ਮੈਨੂੰ ਆ ਕੇ ਕਹਿ ਦੇਵੇ ਵੀ ਮੈਂ ਬਾਈ ਫੇਸ ਅਸ਼ੋਕ ਸੰਧੂ ਨੂੰ ਜਾਣਦੀ ਆ, ਜਾਂ ਮੇਰਾ ਉਹਨਾਂ ਆਹਮਣਾ ਸਾਹਮਣਾ ਹੋਇਆ ਕਿ ਨਜ਼ਰਾਂ ਹੀ ਮਿਲੀਆਂ, ਕਦੀ ਆਹਮੋ ਸਾਹਮਣੇ ਵੀ ਹੋਏ ਆ, ਤਾਂ 5 ਲੱਖ ਤੱਕ ਹੀ 5 ਲੱਖ ਹੋਰ ਪਿੰਡ ਨੂੰ ਦਾਨ ਕੀਤੀ।
ਹੂੰ ਹੂੰ ਸੰਧੂ ਸਾਹਿਬ, ਤੁਸੀਂ ਤਾਂ ਗੱਲ ਕਰਦੇ ਵੀ ਤੁਸੀਂ ਨਹੀਂ ਪੰਚਾਇਤ ਦੀ ਮੈਂ ਜਿਹੜੀ ਸਰਪੰਚਣੀ ਦੇਖੀ ਆ, ਪਿੰਡ ਦੇ ਲੋਕਾਂ ਨੇ ਨਹੀਂ ਦੇਖੀ।
ਉਹ ਉਹ ਸਰ, ਮੈਂ ਤੁਹਾਡੀ ਪਹਿਲੀ ਬਾਈਟ ਸੁਣੀ ਆ।
ਮੈਂ ਪਿਛਲੀ ਵੀਡੀਓ ਦੇ ਵਿੱਚ ਲੋਕ ਕਹਿੰਦੇ ਸਰਪੰਚ ਨੇ ਦੇਖੀ ਨਹੀਂ ਅਸੀਂ।
ਹਾਂ, ਤੁਹਾਡੀ ਇਹ ਗੱਲ ਦੀ ਖਾਸੀਅਤ ਹੈ, ਜੋ ਤੁਸੀਂ ਗੱਲ ਕਹਿੰਦੇ ਆ ਉਹ ਬਿਲਕੁਲ ਡਟ ਕੇ ਕਹਿੰਦੇ, ਸਾਫ਼ ਸੁਥਰੀ ਕਹਿੰਦੇ ਹੋ।
ਜੀ ਜੀ
ਤੇ ਪਰ ਜੋ ਬੀਬੀ ਕੌਣ ਹੈ, ਕੌਣ ਤਾਂ ਹੈ ਹੀ ਕੋਈ ਪਤਾ ਹੀ ਨਹੀਂ ਜੀ।
ਬਿਲਕੁਲ ਜੀ।
ਸਟੇਜ ਦੇ ਉੱਪਰ ਇਸ ਐਮਐਲਏ ਸਾਹਿਬ ਆਏ, ਉਹਨਾਂ ਨੇ ਪਿੰਡ ਦੇ ਫੰਡ ਦੀ ਗੱਲ ਕੀਤੀ ਔਰ ਪਿੱਛੇ ਬੰਦੇ ਮੈਨੂੰ ਪਤਾ ਕਿਹੜੇ ਬੰਦੇ ਕਿਹਾ, ਉਹ ਕਹਿੰਦਾ ਜੀ ਇਹ ਬੱਬੀ ਝੂਠ ਮਾਰਦਾ ਜੀ, ਇਹ 15 ਲੱਖ ਨਹੀਂ ਕੋਈ 45 ਲੱਖ ਰੁਪਈਆ ਪਿਆ।
ਹਾਂ ਬਿਲਕੁਲ। 45 ਮੈਡਮ ਨੇ ਬੋਲਿਆ ਵੀ ਆ ਵਿੱਚ, ਵੀਡੀਓ ਦੇ ਵਿੱਚ ਬੋਲਿਆ ਵੀ ਐਮਐਲਏ ਨੇ।
ਹਾਂ, ਮੈਡਮ ਨੇ ਕਿਹਾ, ਮੈਡਮ ਨੇ ਕਿਹਾ ਵੀ ਸਰਪੰਚ ਸਾਹਿਬ, ਸਾਬਕਾ ਸਰਪੰਚ ਜੋ ਵੀ ਕਿਹਾ ਹੋਊਗਾ, ਉਹ ਕਹਿੰਦੇ ਵੀ ਇਹ ਇਮਾਨਦਾਰ ਲੋਕਾਂ ਦਾ ਪੈਸੇ ਲੱਗਣੇ ਆ ਹੁਣ, ਠੀਕ ਆ, ਤੂੰ ਆਪਣੇ ਆਪਣਾ ਪਾਸੇ ਨੂੰ ਹੋ ਕੇ ਗੱਲ ਕਰ।
ਹਾਂ ਬਿਲਕੁਲ, ਗੱਲ ਕਰ, ਸਹੀ ਗੱਲ ਆ।
ਤੇ ਇਸ ਗੱਲ ਦੀ ਮੈਂ ਤਾਰੀਫ ਕਰਦਾ ਐਮਐਲਏ ਸਾਹਿਬ ਦੀ ਵੀ ਇਹਨਾਂ ਕਿ ਉਹਨਾਂ ਨੇ ਭਰੀ ਪੰਚਾਇਤ ਵੀ ਮਾਈਕ ਦੇ ਉੱਪਰ ਇਹ ਗੱਲ ਉਹਨੂੰ ਆਖੀ ਤੇ ਉਹਨੂੰ ਥੋੜ੍ਹਾ ਅਕਲ ਦੇ ਉਹਦੀ ਟਿਕਾਣੇ ਆਈ ਹੋਊ। ਨਹੀਂ,
ਅੱਜ ਤੱਕ ਕਦੀ ਕਿਸੇ ਐਮਐਲਏ ਨੇ ਇੰਨੀ ਗੱਲ ਵੀ ਨਹੀਂ ਕਹੀ ਕਿਸੇ ਨੂੰ, ਹਨਾ?
ਨਹੀਂ ਕਹੀ, ਨਹੀਂ ਕਹੀ, ਬਿਲਕੁਲ ਬਿਲਕੁਲ ਬਿਲਕੁਲ, ਜੇ ਦਰੁਸਤ ਗੱਲ ਹੈ, ਦਰੁਸਤ ਗੱਲ ਹੈ ਜੀ।
ਇਹ ਵੀ ਗੱਲ ਕਹਿਣ ਵਾਲੀ ਗੱਲ ਹੈ ਵੀ ਕਹੀ ਕਿਸੇ ਨਹੀਂ ਕਹੀ। ਬਿਲਕੁਲ।
ਜੀ
ਤੇ ਸੰਧੂ ਸਾਹਿਬ, ਹੁਣ ਉਸ ਤੋਂ ਬਾਅਦ ਨਾ ਤਾਂ ਤੁਸੀਂ ਪੰਚਾਇਤ ਨੂੰ, ਸਰਪੰਚ ਨੂੰ ਜਾਣਦੇ ਸੀਗੇ, ਨਾ ਹੀ ਤੁਸੀਂ ਕਿ ਕੋਈ ਬੱਬੀ ਸਰਪੰਚ ਨੇ ਤਾਂ ਫਿਰ ਕੰਮ ਕਰਤਾ ਵੀ ਨਾ ਤੁਹਾਡੇ ਪੈਸੇ ਦਿੱਤੇ, ਤੇ ਉਸ ਤੋਂ ਬਾਅਦ ਤੁਸੀਂ ਕਿਸੇ ਆਲਾ ਅਧਿਕਾਰੀਆਂ ਦੇ ਕੋਲ ਗਏ ਸੀਗੇ ਵੀ ਜਾ ਕੇ ਆਪਣੀ ਮੰਗ ਰੱਖੀ ਪੈਸਿਆਂ ਦੀ ਵੀ ਜੇ ਕਿਵੇਂ ਬਾਈ ਮੇਰੇ ਪੈਸੇ ਦਵਾ ਦਿਓ?
ਜੀ ਜੀ। ਸਰ, ਉਹਦੇ ਵਿੱਚ ਨਾ ਆਲਾ ਅਧਿਕਾਰੀ ਕੋਲ ਮੈਂ ਤਾਂ ਜਾਵਾਂ ਜੇ ਸਾਡੇ ਕੋਲ ਨਾ ਮਤਲਬ ਕੋਈ ਇਦਾਂ ਦਾ ਸਬੂਤ ਹੋਵੇ, ਕਿਉਂਕਿ ਅਸੀਂ ਤਾਂ ਦਿੱਤਾ ਇੱਕ ਭਈਏ ਨੂੰ ਤੇਲ, ਭਈਆ ਬੰਦਾ ਆ ਗਿਆ ਤੇਲ ਲੈ ਕੇ ਚਲੇ ਗਿਆ, ਹਨਾ।
ਹੂੰ ਹੂੰ
ਅਸੀਂ ਤਾਂ ਇਹ ਦੇਖੋ, ਇਹ ਬੰਦੇ ਇਮਾਨ ਦੀ ਗੱਲ ਹੁੰਦੀ ਆ।
ਹੂੰ
ਅਸੀਂ ਇੱਕ ਹੋ ਗਏ, ਫੇਰ ਅਸੀਂ ਮਜਬੂਰ ਹੋ ਗਏ। ਮੈਂ ਇੱਕ ਵਾਰੀ ਇਹਨਾਂ ਦੇ ਘਰ ਦੇ ਮੂਹਰੇ ਨਾ ਕਿ ਧਰਨਾ ਵੀ ਦਿੱਤਾ,
ਉਹ ਧਰਨਾ ਉਦੋਂ ਦਿੱਤਾ ਸੀ ਜਦੋਂ ਪਿਛਲੀ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਇੱਕ ਮੀਟਿੰਗ ਰੱਖੀ ਹੋਈ ਸੀ ਵੀ ਮੈਨੂੰ ਐਮਐਲਏ ਦੀ ਚੋਣ ਲੜਨ ਵਾਸਤੇ ਕਰੋ।
ਮੀਟਿੰਗ ਰੱਖੀ ਹੋਈ ਸੀ ਜੀ। ਹਾਂ, ਦੇਖਿਆ ਨਾ ਜੀ, ਫੇਰ ਮੇਰੀਆਂ ਮਿੰਨਤਾਂ ਕਰਦਾ ਸੀ ਵੀ ਤੁਸੀਂ ਉੱਠ ਕਰ।
ਬਿਲਕੁਲ।
ਫੇਰ ਐਸਐਚਓ ਸਾਹਿਬ ਨੂੰ ਇੱਥੇ ਨੂਰ ਮਹਿਲ ਤੋਂ ਬੁਲਾਇਆ, ਉਹ ਤੁਸੀਂ ਉੱਥੇ ਸੀ ਨਾ ਜੀ, ਬਿਲਕੁਲ ਤੁਸੀਂ ਇਸ ਗੱਲ ਦੇ ਸਾਕਸ਼ੀ ਹੋ।
ਹਾਂਜੀ, ਮੈਂ ਉੱਥੇ ਸੀ, ਮੈਂ ਉੱਥੇ ਸੀ। ਬਿਲਕੁਲ।
ਚਲੋ ਐਸਐਚਓ ਸਾਹਿਬ ਨੇ ਕਹਿੰਦਾ, ਡੀਐਸਪੀ ਸਾਹਿਬ ਕਹਿੰਦੇ, ਐਸਪੀ ਸਾਹਿਬ ਦਾ ਫੋਨ ਆਇਆ ਸੀਗਾ, ਚਲੋ ਮੈਂ ਉਹਨੇ ਗੱਲ ਦਾ ਮਾਨ ਰੱਖਿਆ ਵੀ ਚਲੋ ਜੇ ਅਫਸਰ ਕਹਿੰਦੇ ਹੈਗੇ ਤਾਂ ਆਪਾਂ ਨੂੰ ਗੱਲ ਇੱਕ ਦੂਜੇ ਦੇ ਬਚਾਉਣੀ ਚਾਹੀਦੀ, ਪੈਸੇ ਦੀ ਕਿਹੜੀ ਗੱਲ ਆ, ਅੱਜ ਨਹੀਂ ਕੱਲ੍ਹ ਆ ਜਾਣਗੇ।
ਹੂੰ ਹੂੰ ਵਿਚਾਰਨੀ ਚਾਹੀਦੀ, ਵਿਚਾਰਨੀ ਚਾਹੀਦੀ, ਆ ਜਾਣਗੇ।
ਸੋ ਸਾਨੂੰ ਇਹਨੇ ਵਰਗ ਲਾ ਕੇ 2 ਲੱਖ ਰੁਪਈਆ ਮੋੜਿਆ ਵੀ, 2 ਲੱਖ ਜੋ ਇਹ ਰੌਲਾ ਪਾਇਆ, 2 ਲੱਖ ਰੁਪਈਆ ਪੰਚਾਇਤ ਦੇ ਖਾਤੇ 'ਚੋਂ ਆਇਆ।
ਹੂੰ
ਪਰ ਸਾਨੂੰ ਇਸ ਗੱਲ ਦਾ ਇਲਮ ਹੀ ਹੈ ਨਹੀਂ ਵੀ ਜਿਹੜਾ ਤੇਲ ਗਿਆ ਕਿੱਥੇ ਆ, ਹਨਾ ਜੀ।
ਅੱਛਾ। ਹੂੰ ਬਿਲਕੁਲ।
ਇਹ ਜਿਹੜਾ ਛੱਪੜ ਕਹਿੰਦੇ ਤੇਲ ਵਰਤੇ ਆ, 6000 7000 ਲੀਟਰ ਨਾਲ ਪੂਰਾ ਛੱਪੜ ਭਰ ਜਾਊਗਾ ਤੇਲ ਦੇ ਨਾਲ।
ਹੂੰ
ਇਹ ਬਿਲਕੁਲ ਗਲਤ ਆ, ਇਹ ਬੰਦੇ ਨੇ ਠੱਗੀ ਮਾਰੀ ਆ ਸਾਰੇ ਪਿੰਡ ਦੇ ਨਾਲ ਵੀ, ਚਾਹੇ ਜੋ ਮਰਜ਼ੀ ਦਾ ਰੂਪ ਬਣਾਇਆ ਹੋਵੇ, ਹੈ ਬੰਦਾ ਠੱਗ ਹੀ ਆ ਜੀ।
ਹੂੰ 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 ਬਿਲਕੁਲ ਬਿਲਕੁਲ।
ਸਰ
So thank you so much Sandhu Sahib ਵੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਕੱਢਿਆ ਆ।
ਨਹੀਂ ਸਰ, ਸੱਚ ਹੈ ਜੀ, ਬੋਲਿਆ ਗੱਲ।
ਨਹੀਂ, ਬਿਲਕੁਲ ਬਿਲਕੁਲ ਸਰ, ਬਿਲਕੁਲ।
ਹਾਂਜੀ ਹਾਂਜੀ ਜੀ
ਤੇ ਅਸੀਂ ਉਮੀਦ ਕਰਦੇ ਹਾਂ ਵੀ ਜਿਹੜਾ ਤੁਹਾਡਾ ਬਾਕੀ ਫੰਡ ਵੀ ਹੈਗੇ ਆ, ਤੇ ਅਸੀਂ ਐਮਐਲਏ ਸਾਹਿਬ ਨੂੰ ਵੀ ਗੁਜ਼ਾਰਿਸ਼ ਕਰਾਂਗੇ ਵੀ ਪਲੀਜ਼ ਤੁਹਾਡੇ ਜਿਹੜੇ ਫੰਡ ਜਿਹੜੇ ਬਾਕੀ ਬਚਦੇ ਆ ਉਹ ਵੀ ਤੁਹਾਨੂੰ ਪਹੁੰਚਾਏ ਜਾਣ।
ਜੀ।
ਤੇ ਹੁਣ ਗੱਲ ਕਰ ਲਈਏ ਇੱਕ ਪਿੰਡ ਦਾ, ਇਹ ਸਾਡੇ ਮਿਸਤਰੀ ਨੇ ਪਿੰਡ ਦੇ ਵਿਚਾਰੇ ਲੇਬਰ ਕਰਦੇ ਨੇ, ਇਹਨਾਂ ਦੀ ਵੀ ਕੁਝ ਪੇਮੈਂਟ ਆ ਵੀ ਕਿਵੇਂ ਤੁਹਾਡੀ ਪੇਮੈਂਟ ਦਾ ਕੀ ਹਿਸਾਬ ਕਿਤਾਬ ਸੀ, ਕੁਝ ਮਿਲਿਆ ਪੇਮੈਂਟ ਦਾ ਹਿਸਾਬ ਕਿਤਾਬ ਕਿ ਨਹੀਂ?
ਮੈਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ
ਮੈਂ ਪਿੰਡ ਦਾ ਕੰਮ ਬੜੀ ਜ਼ਿੰਮੇਵਾਰੀ ਨਾਲ ਕੀਤਾ ਸੀ, ਪਰ ਮੇਰੇ ਨਾਲ ਰੇਟ ਵੀ ਹੋ ਚੁੱਕਾ ਸੀਗਾ ਵੀ 550 ਦੇ ਹਜ਼ਾਰ ਦੇ ਕਰੀਬ।
ਜੀ। ਅੱਛਾ।
ਠੀਕ ਹੈ ਜੀ।
ਹੂੰ
ਕਮ ਸੇ ਕਮ 3 ਕਿਲੋਮੀਟਰ ਰਸਤਾ ਉਹ ਬਣਦਾ ਹੈਗਾ।
ਹੂੰ
3,24,000 ਇੱਟ ਮੇਰੀ ਲੱਗੀ ਹੋਈ ਆ।
ਜੀ।
ਮੈਨੂੰ ਜਿਹਦੇ ਵਿੱਚੋਂ ਅੱਧੇ ਕੁ ਕਰੀਬ ਪੈਸੇ ਆਏ ਹੋਏ ਆ, ਅੱਧੇ ਕੁ ਰਹਿੰਦੇ ਆ, ਉਹ ਹਜੇ ਤੱਕ ਦਿੱਤੇ ਨਹੀਂ ਗਏ ਹੈਗੇ।
ਹੂੰ ਹੂੰ ਅੱਛਾ।
2020 ਚ ਕੰਮ ਕੀਤਾ ਸੀਗਾ, ਅੱਜ 24 ਹੋ ਗਿਆ ਆ, 24 ਤੱਕ ਕੋਈ ਹਿਸਾਬ ਨਹੀਂ ਮੇਰੇ ਨਾਲ ਨਿਬੇੜਿਆ।
ਹੂੰ ਹੂੰ ਅੱਛਾ।
ਮੈਂ ਬੇਨਤੀ ਕਰਦਾ ਸਰਕਾਰ ਨੂੰ, ਜਿਹੜੇ ਮੌਕੇ ਤੇ ਹਨ, ਵੀ ਮੇਰੇ ਪੈਸੇ ਮਿਲਣੇ ਚਾਹੀਦੇ ਆ। ਮੈਨੂੰ ਬੜੀ ਇਸ ਗੱਲ ਦੀ ਤਕਲੀਫ ਆ।
ਹੂੰ ਹੂੰ
ਠੀਕ ਹੈ ਜੀ।
ਔਰ ਮੈਨੂੰ ਇਹਨਾਂ ਨੇ ਕਿਹਾ ਸੀ ਕਿ ਅਸੀਂ 50 ਰੁਪਈਏ ਹਜ਼ਾਰ ਦੇ ਹਿਸਾਬ ਨਾਲ ਪੰਚਾਇਤ ਵੱਲੋਂ ਦੇਵਾਂਗੇ, ਪਰ ਵਾਧੂ ਤਾਂ ਕੀ ਦੇਣੇ ਆ, ਮੈਨੂੰ ਇਹਨਾਂ ਨੇ ਪੂਰੇ ਮਿਹਨਤ ਵੀ ਨਹੀਂ ਦਿੱਤੀ ਹੈਗੀ।
ਹੂੰ ਹੂੰ
ਮੈਂ ਵਾਧੂ ਨਹੀਂ ਮੰਗਦਾ, ਮੇਰੀ ਮਿਹਨਤ ਪੂਰੀ ਦੇ ਦੇਣ।
ਹੂੰ
ਮੇਰੀ ਬੇਨਤੀ ਹੈ ਇਹਨਾਂ ਨੂੰ ਬਹੁਤ ਬਹੁਤ।
ਇਹ ਕੰਮ ਤੇ ਸਰਪੰਚ ਨੇ ਲਾਇਆ ਸੀ ਕਿ ਸਾਬਕਾ ਸਰਪੰਚ ਨੇ?
ਨਹੀਂ ਜੀ, ਮੈਨੂੰ ਲਾਇਆ ਸੀ ਸਾਬਕਾ ਸਰਪੰਚ ਨੇ ਲਾਇਆ ਸੀਗਾ, ਉਹਦੀ ਜ਼ਿੰਮੇਵਾਰੀ ਆ।
ਅੱਛਾ, ਕੀ ਬਾਤ ਹੈ।
ਮੈਂ ਨਹੀਂ ਸਰਪੰਚ ਨੂੰ ਜਾਣਦਾ, ਮੈਂ ਨਹੀਂ ਪੈਂਚ ਨੂੰ ਜਾਣਦਾ, ਨਾ ਮੇਰੇ ਕੋਲ ਕੋਈ ਆਇਆ ਸੀਗਾ।
ਹੂੰ ਹੂੰ
ਮੇਰੀ ਇਹਦੀ ਜ਼ਿੰਮੇਵਾਰੀ ਆ।
ਹੂੰ
ਇਹ ਸਾਡਾ ਭਰਾਵਾਂ ਤੌਰ 'ਤੇ ਸਾਡਾ ਰਿਸ਼ਤਾ ਸੀਗਾ, ਤਾਂ ਪਰ ਮੇਰੇ ਨਾਲ ਬਹੁਤ ਧੋਖਾ ਹੋਇਆ।
ਅੱਛਾ। ਹੂੰ
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਗੇ ਤੋਂ ਪੰਚਾਇਤ ਦਾ ਕੋਈ ਕੰਮ ਨਾ ਮਜ਼ਦੂਰ ਕਰੇ, ਨਾ ਕੋਈ ਲੇਬਰ ਕਰੇ, ਨਾ ਮਿਸਤਰੀ ਕਰੇ। ਠੀਕ ਹੈ ਜੀ।
ਕਹਿੰਦੇ ਹੁੰਦੇ ਨਾ ਕਹਾਵਤ ਆ, ਕਹਿੰਦੇ ਵੀ ਇੱਕ ਡੈਣ ਵੀ ਕਹਿੰਦੇ ਇੱਕ ਨੌ ਘਰਾਂ ਤੋਂ ਬਾਅਦ ਇੱਕ ਘਰ ਛੱਡ ਦਿੰਦੀ ਆ, ਪਰ ਇਹ ਡੈਣ ਇਦਾਂ ਦੀ ਨਿਕਲੀ ਪਿੰਡ ਦੀ ਸਾਬਕਾ ਸਰਪੰਚ, ਜਿਹਨੇ ਕੋਈ ਘਰ ਛੱਡਿਆ ਹੀ ਨਹੀਂ।
ਹਾਂ, ਪਰ ਮੈਨੂੰ ਨਹੀਂ ਬਸ
ਤੇ ਪਿੰਡਾਂ ਦੀ ਨਾਲੀ ਦੇ ਵਿੱਚ ਜਿਹੜੇ ਜਿਹੜੇ ਘਰਾਂ 'ਚ ਅਸੀਂ ਉਧਰ ਗਏ ਆ, ਇੰਨਾ ਹਾਲ ਬੁਰਾ ਆ, ਲਗਭਗ 2.5 ਤੇ 3 ਫੁੱਟ ਘਰਾਂ 'ਚ ਪਾਣੀ ਖੜਾ ਹੋਵੇ ਤੇ ਸਰਪੰਚ ਹੁਣੀ ਬਾਹਰ ਸੈਰਾਂ ਕਰਦੇ ਹੋਣ, ਤੇ ਜਿਹੜੀ ਇੱਥੇ ਦੀ ਮੌਜੂਦਾ ਸਰਪੰਚ ਆ ਉਹ ਲੰਗਰਾਂ ਦੇ ਵਿੱਚ ਜਾ ਕੇ ਸੇਵਾ ਕਰਦੀ ਆ ਜੀ। ਕਿਆ ਬਾਤ ਹੈ। ਤਾਂ ਸਾਡੇ ਨਾਲ ਬਾਈ ਹੁਣੀ ਮੌਜੂਦ ਨੇ, ਪਿੰਡ ਦੇ ਇਹ ਨੁਮਾਇੰਦੇ ਨੇ, ਇਹਨਾਂ ਨਾਲ ਗੱਲਬਾਤ ਕਰ ਲਈਏ। ਬਾਈ ਜੀ, ਕਿਵੇਂ ਤੁਹਾਡੇ ਪਿੰਡ ਦੀ ਸਰਪੰਚਣੀ ਆ, ਤੁਸੀਂ ਕਦੀ ਸੋਚਿਆ ਨਹੀਂ ਵੀ ਇਹ ਕੰਮ ਨਹੀਂ ਹੋ ਰਿਹਾ ਤੇ ਅਸੀਂ ਕੋਈ ਮੁੱਦਾ ਚੱਕੀਏ ਇਸ ਚੀਜ਼ ਨੂੰ ਲੈ ਕੇ?
ਅਸੀਂ ਮੁੱਦੇ ਕਾਫੀ ਵਾਰੀ ਚੁੱਕ ਚੁੱਕੇ ਹਾਂ ਜੀ, ਇੱਕ ਵਾਰੀ ਨਹੀਂ।
ਜੀ।
ਪਰ ਇੱਥੇ ਪ੍ਰੋਬਲਮ ਉਦੋਂ ਆਉਂਦੀ ਆ ਕਿ ਜਦੋਂ ਇੱਕ ਬੰਦਾ ਅੱਗੇ ਆਉਂਦਾ ਤੇ ਬਾਕੀ ਦੇ ਲੋਕ ਜਿਹੜੇ ਉਹ ਸਾਥ ਨਹੀਂ ਦਿੰਦੇ।
ਹੂੰ
ਮੈਂ ਆਹ ਛੱਪੜ ਦਾ ਜਿਹੜਾ ਇਹ ਵੀ ਮੁੱਦਾ ਚੁੱਕਿਆ ਕਈ ਵਾਰੀ ਕਿ ਇਹਨੂੰ ਜਦੋਂ ਸ਼ੁਰੂ ਕੀਤਾ ਸੀਗਾ ਤੇ ਇਹਨੂੰ ਖਤਮ ਕਿਉਂ ਨਹੀਂ ਕੀਤਾ ਗਿਆ।
ਹੂੰ ਹੂੰ ਜੀ।
ਪੈਸੇ ਦੀ ਕੋਈ ਘਾਟ ਨਹੀਂ, ਪੈਸਾ ਜੋ ਹੈਗਾ ਮੈਨੂੰ ਪਤਾ ਕਿ ਸੀਵਰੇਜ ਦਾ ਜੋ ਪਾਣੀ ਦਾ ਜਿਹੜਾ ਸੈਨੀਟੇਸ਼ਨ ਦਾ ਪੈਸਾ ਸੈਂਟਰ ਸਰਕਾਰ ਵੱਲੋਂ ਬਹੁਤ ਵੱਡੀ ਇੱਕ ਗ੍ਰਾਂਟ ਆਉਂਦੀ ਆ, ਪਰ ਉਹ ਗ੍ਰਾਂਟਾਂ ਸਾਰੀਆਂ ਖਾ ਲਈਆਂ ਗਈਆਂ।
ਅੱਛਾ ਜੀ, ਬਿਲਕੁਲ। ਹੂੰ
ਕੋਈ ਪੈਸਾ ਇੱਥੇ ਹੁਣ ਦੇਖੋ ਜੇ 5.5 ਲੱਖ ਦਾ ਤੇ ਕਹਿੰਦੇ ਤੇਲ ਪਵਾ ਲਿਆ, ਜੇ 5.5 ਲੱਖ ਦਾ ਤੇਲ ਪਵਾ ਲਿਆ ਤੇ ਇਹਦਾ ਮਤਲਬ ਘੱਟੋ ਘੱਟ ਇਹ ਕਰੋੜ ਰੁਪਏ ਦਾ ਬਜਟ ਸੀਗਾ।
ਹਾਂਜੀ, ਬਜਟ ਸੀਗਾ।
ਤੇ ਫਿਰ ਇੱਥੋਂ ਕੰਮ ਦਿਖਾ ਦੇਣ ਵੀ ਕਰੋੜ ਰੁਪਏ ਦਾ ਕੰਮ ਹੋਇਆ ਇੱਥੇ ਕਿ ਨਹੀਂ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀ ਇੱਥੋਂ ਰੇਤਾ ਪੱਟੀ ਗਈ ਉਹ ਵੇਚ ਦਿੱਤੀ ਗਈ, ਰੇਤਾ ਪੁੱਟ ਕੇ ਵੇਚ ਦਿੱਤੀ ਗਈ।
ਹੂੰ ਅੱਛਾ।
ਭਰਤੀ ਭੇਜ
ਤੇ ਜਿਹੜੀ ਇੱਥੋਂ ਦੀ ਗੰਦਾ ਸੀਗਾ ਜਿਹੜਾ ਉੱਤੋਂ ਚੁੱਕੀ ਗਈ ਮਿੱਟੀ, ਉਹ ਐਸ ਸੜਕ ਤੇ ਪਾ ਕੇ, ਤੇ ਆਹ ਸੜਕ ਦਾ ਤੁਸੀਂ ਹਾਲ ਦੇਖ ਲਓ ਕੀ ਹੈਗਾ ਵੀ ਐਸ ਸੜਕ ਤੇ ਪਾ ਕੇ ਇਹ ਉੱਤੇ ਪਾ ਦੀ, ਉਹ ਭਰਤੀ ਦੇ ਪੈਸੇ ਜਿਹੜੇ ਆ ਉਹ ਫਿਰ ਸਰਕਾਰ ਦੇ ਖਾਤੇ ਜਿਹੜੇ ਮਤਲਬ ਜਿੱਥੇ ਬਜਟ ਦੇ ਵਿੱਚ ਪਾ ਦਿੱਤੇ ਗਏ।
ਹੂੰ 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 ਅੱਛਾ,
ਮਤਲਬ ਇਹ ਹੁਣ ਸੋਚਿਆ ਜਾਵੇ ਵੀ ਇਹ ਛੋਟਾ ਮੋਟਾ ਘਪਲਾ ਨਹੀਂ ਹੈਗਾ।
ਬਹੁਤ ਵੱਡਾ ਘਪਲਾ ਹੈ।
ਮੈਂ ਤਾਂ ਇਹ ਗੱਲ ਕਹਿਣਾ ਕਿ ਇਹਦੀ ਜਿਹੜੀ ਜਾਂਚ ਆ ਉਹ ਛੋਟੇ ਮੋਟੇ ਲੈਵਲ ਤੇ ਨਹੀਂ, ਜੁਡੀਸ਼ੀਅਲ ਜਿਹੜੀ ਜਾਂਚ ਇਹਦੀ ਹੋਣੀ ਚਾਹੀਦੀ ਆ, ਫੇਰ ਇਹ ਜਾ ਕੇ ਘਪਲਾ ਨਿਕਲਣਾ।
ਬਿਲਕੁਲ। ਹੂੰ
ਕਿਉਂਕਿ ਅੱਗੇ ਸਾਡੇ ਪਿੰਡ ਦਾ ਇੱਕ ਜਗਦੀਸ਼ ਕੁਮਾਰ ਮੁੰਡਾ ਆ, ਉਹਨੇ ਬਹੁਤ ਸਾਰੇ ਕੇਸ ਵੀ ਲਾਏ ਆ, ਉਹਨੇ ਕੋਸ਼ਿਸ਼ ਕੀਤੀ, ਪਰ ਉਹ ਇੱਕ ਕਹਿ ਲਓ ਕਿ ਥੋੜ੍ਹੀ ਪੈਸੇ ਦੀ ਕਮੀ ਹੋਣ ਕਰਕੇ ਜਾਂ ਕਹਿ ਲਓ ਕਿ ਉਹਦਾ ਬਹੁਤਾ ਸਾਥ ਨਹੀਂ ਦਿੱਤਾ ਗਿਆ ਹੋਰ ਲੋਕਾਂ ਵੱਲੋਂ, ਇਸ ਕਰਕੇ ਉਹਦਾ ਵਿਚਾਰੇ ਦੀ ਪੇਸ਼ ਨਹੀਂ ਜਾ ਰਹੀ।
ਹੂੰ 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 ਹੂੰ
ਪਰ ਫੇਰ ਵੀ ਉਹਨੇ ਕਾਫੀ ਹੱਦ ਤੱਕ ਜਿਹੜਾ ਉਹ ਕੰਮ ਕੀਤਾ ਆ ਔਰ ਕਾਫੀ ਹੱਦ ਤੱਕ ਉਹਨੇ ਘਪਲੇ ਕੱਢੇ ਆ ਇੱਥੋਂ ਦੇ।
ਹੂੰ
ਪਰ ਮੈਂ ਤੇ ਇਹ ਗੱਲ ਚਾਹੁੰਦਾ ਕਿ ਇਹਦੀ ਜਾਂਚ ਜਿਹੜੀ ਆ ਨਾ ਜੁਡੀਸ਼ੀਅਲ ਹੋਣੀ ਚਾਹੀਦੀ, ਚਾਹੇ ਦੋਸ਼ੀ ਕੋਈ ਵੀ ਹੈ, ਚਾਹੇ ਮੌਜੂਦਾ ਸਰਪੰਚ ਹੈ, ਚਾਹੇ ਸਾਬਕਾ ਸਰਪੰਚ ਹੈ।
ਹੂੰ ਹੂੰ ਹੂੰ
ਪਰ ਮੈਂ ਤੇ ਇਹ ਜਾਣਦਾ 25 ਸਾਲ ਮੈਨੂੰ ਇਸ ਪਿੰਡ 'ਚ ਆਏ ਹੁਣ 24 ਸਾਲ ਹੋ ਗਏ ਆ।
ਜੀ।
25 ਸਾਲ ਪਹਿਲਾਂ ਇਹ ਬੱਬੀ ਸਰਪੰਚ ਹੁੰਦਾ ਸੀਗਾ, ਉਸ ਤੋਂ ਬਾਅਦ ਸਰਪੰਚ ਕੋਈ ਹੋਰ ਬਣਦਾ ਰਿਹਾ, ਪਰ ਸਰਪੰਚੀ ਕੀਤੀ ਬੱਬੀ ਨਹੀਂ ਆ।
ਕੀ ਬਾਤ।
ਠੀਕ ਹੈ ਜੀ। ਸਾਡੇ ਪਿੰਡ ਦੀਆਂ ਦੁਕਾਨਾਂ ਆ, ਹੁਣ ਠੇਕੇ ਦੀ ਇੱਕ ਜਿਹੜਾ ਸ਼ਰਾਬ ਦਾ ਠੇਕਾ ਹੁੰਦਾ, ਉਹਦਾ ਜਿਹੜਾ ਕਿਰਾਇਆ ਹੁੰਦਾ ਉਹ ਘੱਟੋ ਘੱਟ 10-15 ਹਜ਼ਾਰ ਤੋਂ ਘੱਟ ਨਹੀਂ ਹੋਣਾ ਚਾਹੀਦਾ, ਪਰ ਸਾਡੇ ਪਿੰਡ ਦੀ ਦੁਕਾਨ 400 ਰੁਪਏ ਕਿਰਾਏ ਤੇ ਚੜੀ ਹੋਈ ਆ।
ਨਹੀਂ ਹੋਣਾ ਚਾਹੀਦਾ। ਅੱਛਾ।
ਹਾਂਜੀ, ਹੁਣ 400 ਰੁਪਇਆ ਕਿਰਾਇਆ ਜੀ। ਦੱਸੋ, ਨੂਰ ਮਹਿਲ ਦੀਆਂ ਦੁਕਾਨਾਂ ਜਿਹੜੀਆਂ 2-2 ਹਜ਼ਾਰ ਤੋਂ ਘੱਟ ਨਹੀਂ ਚੜ੍ਹਨੀਆਂ ਚਾਹੀਦੀਆਂ।
ਹਾਂ,
ਸਾਡੀਆਂ 18 ਦੁਕਾਨਾਂ ਆ, ਜੇ 18 ਦੁਕਾਨਾਂ ਤੇ 2000 ਕਿਰਾਇਆ, 36,000 ਰੁਪਇਆ ਆਉਂਦਾ, ਤੇ
20-20 ਹਜ਼ਾਰ ਰੁਪਇਆ
ਬਿਲਕੁਲ
36,000 ਰੁਪਇਆ ਸਾਡੇ ਪਿੰਡ ਨੂੰ ਆਵੇ, ਸਾਡੇ ਪਿੰਡ ਦੀ ਵੈਸੇ ਸਫਾਈ ਜਿਹੜੀ ਹੋ ਸਕਦੀ ਆ।
ਸਫਾਈ ਹੁੰਦੀ ਹੋ ਸਕਦੀ ਹੈ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਸਾਡੇ ਪਿੰਡ ਤੇ ਗੰਦ ਪੈਣਾ ਹੀ ਨਹੀਂ ਚਾਹੀਦਾ। ਫੇਰ ਸਾਡੇ ਪਿੰਡ ਦੀ ਪੰਚਾਇਤ ਦੀ ਜ਼ਮੀਨ ਆ, ਜੋ ਆਹ ਢਾਬ ਦੇ ਵਿੱਚ ਪਾਣੀ ਦੇ ਥੱਲੇ ਸਾਡਾ ਜਿਹੜਾ ਨੂਰ ਮਹਿਲ ਦਾ ਪਾਣੀ ਪੈ ਰਿਹਾ, ਸਾਡੇ ਪਿੰਡ ਦੀ ਜ਼ਮੀਨ ਆ, ਉਹਦੇ ਕੋਲੋਂ ਕੋਈ ਪੈਸਾ ਨਹੀਂ ਲਿਆ ਜਾ ਰਿਹਾ।
ਹੂੰ ਹਾਂਜੀ।
ਮੈਂ ਉਹਨੂੰ ਕਿਹਾ ਸੀਗਾ ਕਮੇਟੀ ਨੂੰ ਨੋਟਿਸ ਕੱਢੋ, ਵੀ ਕਮੇਟੀ ਨੂੰ ਨੋਟਿਸ ਕੱਢ ਕੇ ਉਹਨੂੰ ਕਹੋ ਵੀ ਸਾਨੂੰ ਜਾਂ ਪੈਸਾ ਦਿਓ ਜਾਂ ਪਾਣੀ ਪਾਉਣਾ ਬੰਦ ਕਰੋ, ਤੇ ਉਹ ਪਰ ਪਾਣੀ ਪਾਈ ਜਾ ਰਹੇ ਆ।
ਹੂੰ ਹੂੰ ਹਾਂ, ਜਾਂ ਪਾਣੀ ਬੰਦ ਕਰੋ। ਬਿਲਕੁਲ।
ਹੁਣ ਇਹ ਪਤਾ ਨਹੀਂ ਕੀ ਹੋ ਰਿਹਾ, ਅੰਦਰੋਂ ਅੰਦਰੀ ਰਲ ਮਿਲ ਕੇ ਹੋ ਰਿਹਾ, ਰੱਬ ਜਾਣਦਾ ਕਿਵੇਂ ਚੱਲ ਰਿਹਾ। ਪਰ ਇੱਕ ਗੱਲ ਹੈ ਕਿ ਘਪਲਾ ਬਹੁਤ ਵੱਡਾ ਹੋਇਆ ਪਿਛਲੇ 25 ਸਾਲਾਂ ਦੇ ਵਿੱਚ।
ਹੂੰ ਬਿਲਕੁਲ।
ਮੈਂ ਚਾਹੁੰਦਾ ਕਿ ਇਹਦੀ ਸਰਕਾਰ ਨੂੰ ਦਰਖਾਸਤ ਕਰਦਾ ਕਿ ਇਹਦੀ ਘੱਟੋ ਘੱਟ ਜੁਡੀਸ਼ੀਅਲ ਮੈਜਿਸਟ੍ਰੇਟ ਕੋਲੋਂ ਇਹਦੀ ਜਿਹੜੀ ਆ ਜਾਂਚ ਹੋਣੀ ਚਾਹੀਦੀ ਆ।
ਭਾਜੀ, 5-7 ਲੱਖ ਰੁਪਏ ਤਾਂ ਤੁਹਾਡੀ ਸਰਪੰਚ ਨੇ ਆਪਣੇ ਖਾਤੇ 'ਚ ਹੁਣ ਪਵਾ ਚੁੱਕੀ ਆ।
ਨਹੀਂ, ਇਸ ਗੱਲ ਦੀ ਮੈਨੂੰ
ਇੱਕ ਜਿਹੜੀ ਉਹ ਸੈਂਡ ਰੇਤਾ ਹੁੰਦੀ ਆ, ਜਿਹੜੀ ਆਪਣੀ ਇੱਕ ਪਠਾਨਕੋਟ ਰੇਤਾ ਜਿਹਨੂੰ ਕਹਿ ਲਈਏ, ਉਹ ਲਗਭਗ ਮੈਂ ਪਿਛਲੇ ਬਿੱਲਾਂ 'ਚ ਦੇਖਿਆ, ਉਹਦਾ ਬਿੱਲ ਹੁੰਦਾ ਆ ਲਗਭਗ 25-26 ਹਜ਼ਾਰ ਦਾ ਟਰੱਕ।
ਠੀਕ ਹੈ,
ਤੁਹਾਡੇ ਪਿੰਡ ਦਾ ਟਰੱਕ ਪਿਆ ਆ 51,000 ਰੁਪਏ ਦੇ ਵਿੱਚ। ਤੁਸੀਂ ਕਿਹੜਾ ਟਰੱਕ ਮੰਗਾਇਆ ਬਈ? ਕੋਈ ਅਲੱਗ ਰੇਤਾ ਤੁਹਾਡੀ ਇਹ?
ਸਾਨੂੰ ਵੈਸੇ ਮੈਨੂੰ ਇਸ ਗੱਲ ਦੀ ਮੈਨੂੰ ਜਾਣਕਾਰੀ ਨਹੀਂ ਹੈ ਕੋਈ ਵੀ
ਸਾਨੂੰ ਰੇਤਾ ਵੀ ਨਹੀਂ ਪਤਾ ਕਿੱਥੇ ਲੱਗੀ ਆ।
ਅੱਛਾ, ਤੁਹਾਡੇ
ਕਿ ਕੋਈ ਇੰਨੀ ਰੇਤਾ ਆਈ ਹੈ ਜਾਂ ਕੋਈ ਇੰਨੇ ਪੈਸੇ ਲੱਗੇ ਆ, ਪਰ ਮੈਨੂੰ ਇੰਨਾ ਜਾਣਕਾਰੀ ਹੈਗੀ ਹੈ ਕਿ 6 ਲੱਖ ਰੁਪਈਆ ਅਸੀਂ ਮਾਨਯੋਗ MLA ਸਾਹਿਬ ਕੋਲੋਂ ਅਸੀਂ ਲੈ ਕੇ ਦਿੱਤਾ ਸੀਗਾ ਪੰਚਾਇਤ ਨੂੰ,
ਹੂੰ ਹੂੰ
ਗਲੀਆਂ ਤੇ ਨਾਲੀਆਂ
ਜੋ ਉਦਣ ਮੈਂ ਵੀ ਨਾਲ ਸੀਗਾ ਔਰ ਬੱਬੀ ਸਰਪੰਚ ਵੀ ਨਾਲ ਸੀ, ਸਾਬਕਾ ਸਰਪੰਚ, ਔਰ ਜੋ ਮੌਜੂਦਾ ਸਰਪੰਚ ਆ ਉਹਦਾ ਬੇਟਾ ਉਹ ਵੀ ਨਾਲ ਸੀਗਾ।
ਹੂੰ
ਉਹ 6 ਲੱਖ ਰੁਪਈਆ ਜਿਹੜਾ ਸਾਡੇ ਕੋਲ ਫੋਟੋਆਂ ਵੀ ਹੈਗੀਆਂ, 6 ਲੱਖ ਰੁਪਈਆ ਉਹਨੇ ਦਿੱਤਾ ਸੀ, ਪਰ ਸਾਨੂੰ ਨਹੀਂ ਪਤਾ ਉਹ 6 ਲੱਖ ਰੁਪਈਆ ਕਿੱਥੇ ਲੱਗਿਆ ਤੇ ਕਿੱਥੇ ਗਿਆ।
ਫੋਟੋ ਵੀ ਸਾਤੋਂ।
ਹੂੰ
ਗੱਲ ਉਹੀ ਹੁੰਦੀ ਹੈ ਕਿ ਜੇਕਰ ਇਹਨਾਂ ਚੀਜ਼ਾਂ ਦਾ ਸਾਰੀ ਜਾਂਚ ਜਦੋਂ ਹੋਵੇ, ਇੱਕ ਪ੍ਰੋਪਰ ਜਾਂਚ ਹੋਣੀ ਚਾਹੀਦੀ ਆ।
ਹੂੰ ਹੂੰ
ਮੈਂ ਤਾਂ ਕਹਿੰਦਾ ਕੋਈ ਅਫਸਰ ਵੀ ਇਹਦੇ ਵਿੱਚ ਰਲਿਆ ਹੋਇਆ ਨਾ, ਤੇ ਉਹਦੀ ਵੀ ਪ੍ਰੋਪਰ ਜਾਂਚ
ਹੂੰ ਜਾਂਚ
ਉਹਦੀ ਵੀ ਜਾਂਚ।
ਹੋ ਕੇ ਸਾਰੇ ਬੰਦੇ ਫਸਣੇ ਚਾਹੀਦੇ ਆ।
ਹੋਣੀ ਚਾਹੀਦੀ ਹੈ ਜੀ, ਬਿਲਕੁਲ।
ਔਰ ਇਹਦੇ ਮੈਂ ਤਕੀਦ ਕਰਦਾ ਸਾਰਿਆਂ ਨੂੰ ਕਿ ਮੈਂ ਪਿੰਡ ਵਾਲਿਆਂ ਨੂੰ ਵੀ ਤਕੀਦ ਕਰਦਾ ਕਿ ਪਿੰਡ ਵਾਲੇ ਵੀ ਸਾਰੇ ਜਿਹੜੇ ਆ ਉਹ ਵਿਰੋਧ ਕਰਨ ਇਸ ਗੱਲ ਦਾ।
ਹੁਣ ਤੁਹਾਡੇ ਪਿੰਡ ਦੀ ਸਰਪੰਚਣੀ ਨੂੰ ਦੋ ਵਾਰੀ ਫੋਨ ਕੀਤਾ ਸੀ, ਦੋਨੇ ਵਾਰੀ ਤੁਹਾਡੀ ਸਰਪੰਚਣੀ ਮੁੱਕਰ ਗਈ ਵੀ ਅਸੀਂ ਨਹੀਂ ਜਵਾਬ ਦਵਾਈ ਦੇਣੀ।
ਜਿੰਨਾ ਚਿਰ ਤੁਸੀਂ ਬੋਲਦੇ ਨਹੀਂ, ਉਹਨਾਂ ਚਿਰ ਕਿਸੇ ਨੂੰ ਕੁਝ ਨਹੀਂ।
ਉਹਦਾ ਮੁੰਡਾ ਫੋਨ ਚੱਕਦਾ ਜੀ, ਪਹਿਲਾਂ ਤਾਂ ਮੇਰੀ ਮਦਰ ਬਿਮਾਰ ਨੇ, ਉਦੋਂ ਬਾਅਦ ਫੋਨ ਕਰ ਚੱਕਦੇ ਨੇ ਜੀ ਅਸੀਂ ਲੰਗਰ ਤੇ ਚੱਲੇ ਆ ਕਿਤੇ ਤੇ ਅਸੀਂ ਜਵਾਬ ਨਹੀਂ ਦੇਣਾ ਕੋਈ ਵੀ, ਵੀ ਜੇ ਕੋਈ ਹੈਗਾ ਤਾਂ ਆਪ ਸਾਡੇ ਪ੍ਰਸ਼ਾਸਨ ਨਾਲ ਗੱਲ ਕਰ ਲਓ। ਵੀ ਜਦੋਂ ਪ੍ਰਸ਼ਾਸਨ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਰਪੰਚ ਆਪਣੇ ਅਕਾਊਂਟ 'ਚ ਪੈਸਾ ਨਹੀਂ ਪਵਾ ਸਕਦਾ, ਉਹਦਾ ਜਵਾਬਦਾਹੀ ਦੇਣ ਵਾਸਤੇ ਇੱਥੇ ਕੋਈ ਨਹੀਂ ਹੈਗਾ। ਨੂੰ ਖਾ ਪੀ ਕੇ ਵਿਹਲੇ ਹੋ ਜਾਂਦੇ ਆ ਤੇ ਬਾਅਦ 'ਚ ਪਿੰਡ ਦਾ ਜਿਹੜੇ ਲੋਕ ਨੇ ਉਹ ਭੁਗਤਦੇ ਰਹਿੰਦੇ ਨੇ।
ਹਾਂ, ਨਹੀਂ, ਸਰਪੰਚ ਦਾ ਕੰਮ ਹੈ ਤੇ ਪਿੰਡ ਦੀ ਬਿਹਤਰੀ ਲਈ ਕੰਮ ਕਰਨਾ। ਸਰਪੰਚਾਂ ਦਾ ਕੰਮ ਇਹ ਨਹੀਂ ਆ ਕੋਈ ਲੰਗਰਾਂ ਤੇ ਤੁਰਿਆ ਫਿਰੇ।
ਬਿਲਕੁਲ ਜੀ, ਲੰਗਰਾਂ ਤੁਰਿਆ ਫਿਰੇ।
ਚਲੋ ਲੰਗਰ ਤੇ ਜਾਣਾ ਵੀ ਆ, ਉਹ ਕੋਈ ਧਾਰਮਿਕ ਭਾਵਨਾ ਕਿਸੇ ਦੀ, ਉਹ ਸਾਨੂੰ ਉਹ ਅਸੀਂ ਉਹਦੇ ਤੋਂ ਕੋਈ ਪ੍ਰੋਬਲਮ ਨਹੀਂ ਹੈ, ਜਾਣਾ ਚਾਹੀਦਾ।
ਮੈਂ ਤਾਂ ਕਹਿੰਦਾ ਬਾਈ ਜੀ ਲੰਗਰਾਂ ਤੇ ਜਾਣ, ਪਰ ਉਹ ਲੋਕਾਂ ਦੇ ਘਰਾਂ 'ਚ ਨਹੀਂ ਗਿਆ ਜਿਨ੍ਹਾਂ ਦੇ ਘਰਾਂ 'ਚ ਪਾਣੀ ਤੁਰਿਆ ਫਿਰਦਾ, ਜਿਨ੍ਹਾਂ ਦੀਆਂ ਗਲੀਆਂ ਨਾਲੀਆਂ ਦੇ ਵਿੱਚ ਪਾਣੀ ਤੁਰਿਆ, ਉਹਨਾਂ ਉੱਥੇ ਕਿਉਂ ਨਹੀਂ ਆਉਂਦੀ?
ਹਾਂ, ਜਿਨ੍ਹਾਂ ਦੇ ਘਰਾਂ 'ਚ ਪਾਣੀ ਖੜਾ, ਹੁਣ ਆਹ ਦੇਖੋ ਇੱਧਰ ਦੇਖ ਲਓ ਸਾਹਮਣੇ ਇਹ ਪਾਣੀ ਖੜਾ। ਮੈਂ ਇੱਧਰ ਘਰ ਜਾ ਗਿਆ, ਉਹਨਾਂ ਤੁਹਾਨੂੰ ਦਿਖਾਉਣੇ ਆ ਉਸ ਤੋਂ ਬਾਅਦ ਵਿੱਚ।
ਜੀ।
ਕਿ ਕੰਧ ਬਿਲਕੁਲ ਢੱਠਣ ਵਾਲੀ ਹੈ, ਕੰਧ ਦੇ ਨਾਲ ਪਾਣੀ ਖੜਾ ਹੋਇਆ।
ਜੀ ਬਿਲਕੁਲ।
ਤੇ ਉਹ ਲੋਕ ਮੁੱਦੇ ਉਠਾਉਂਦੇ ਆ, ਪਰ ਗੱਲ ਇਹ ਹੈ ਕਿ ਸਰਪੰਚ ਨੂੰ ਚਾਹੀਦਾ ਕਦੇ ਪਿੰਡ ਵਿੱਚ ਆ ਕੇ ਤਾਂ ਦੇਖੇ ਕਿ ਪਿੰਡ ਵਿੱਚ ਕੀ ਹੋ ਰਿਹਾ।
ਬਿਲਕੁਲ। ਇਹ ਰਹਿੰਦੇ ਸਰਪੰਚ ਪਿੰਡ 'ਚ ਹੀ ਹੈ ਨਾ?
ਕਿਸ ਦਿਨ ਨਹੀਂ, ਪਿੰਡ 'ਚ ਹੀ ਰਹਿੰਦੇ, ਇੱਧਰਲੇ ਪਾਸੇ ਉਹਦਾ ਘਰ ਆ ਤੇ ਪਿੰਡ 'ਚ ਹੀ ਰਹਿੰਦੇ।
ਅੱਛਾ।
ਮੈਂ ਚੰਗੀ ਤਰ੍ਹਾਂ ਜਾਣਦਾ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਜਾਣਦਾ ਨਹੀਂਗਾ, ਆਉਂਦੇ ਜਾਂਦੇ ਆ ਔਰ ਮੇਰੇ ਚੰਗੇ ਸਬੰਧ ਵੀ ਉਹਨਾਂ ਦੇ ਨਾਲ।
ਹੂੰ ਹੂੰ
ਇਹ ਨਹੀਂ ਗੱਲ ਕਿ ਸਾਡੇ ਘਰੇਲੂ ਸਬੰਧ ਸਾਰਿਆਂ ਦੇ ਨਾਲ ਹੀ ਆ।
ਹੂੰ
ਮੈਂ ਐਜ਼ ਏ ਡਾਕਟਰ ਹੋਣ ਕਰਕੇ ਪਿੰਡ 'ਚ ਘਰ ਘਰ ਮੈਂ ਜਾਣਾ ਹੁੰਦਾ ਮੇਰਾ, ਸਾਰੇ ਲੋਕ ਮੇਰੇ ਬਹੁਤ ਅਜੀਜ਼ ਆ।
ਹੂੰ ਹੂੰ ਹੂੰ।
ਪਰ ਇਹ ਆ ਕਿ ਜੋ ਗਲਤ ਹੈ ਉਹ ਗਲਤ ਹੈ।
ਗਲਤ ਹੈ ਜੀ, ਗਲਤ ਹੈ, ਜੋ ਗਲਤ ਹੈ ਬਿਲਕੁਲ।
ਅਸੀਂ ਤਾਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਜਾਂਚ ਪ੍ਰੋਪਰ ਹੋਵੇ ਔਰ ਪ੍ਰੋਪਰ ਕੰਮ ਜਿਹੜੇ ਪਿੰਡ ਦੇ।
ਹੂੰ
ਹੁਣ ਦੇਖੋ 25 ਸਾਲਾਂ ਤੋਂ ਇਹ ਜਿਹੜੇ ਕੰਮ, ਮੈਂ ਇਸ ਪਿੰਡ ਵਿੱਚ ਆ 25 ਸਾਲ, ਆਹ ਸੜਕ ਆ, ਹੁਣ ਇਹ ਸੜਕ ਕਿਉਂ ਨਹੀਂ ਇਹਦੇ ਵਿੱਚ ਜਿਹੜੀ ਆ ਟਾਇਲ ਲੱਗੀ ਹੈਗੀ?
ਹੂੰ। ਬਿਲਕੁਲ।
ਹੁਣ ਇਹ ਇੰਟਰਲੋਕ ਲੱਗਣੀ ਚਾਹੀਦੀ ਸੀਗੀ।
ਹਾਂਜੀ ਹਾਂਜੀ।
ਔਰ ਅੱਜ ਸਾਡੇ ਸੀਵਰੇਜ ਜਿਹੜਾ, ਅਸੀਂ ਅਗਰ ਅੱਜ ਲੋਕ ਚੰਦ ਤੇ ਪਹੁੰਚਣ ਨੂੰ ਫਿਰਦੇ, ਅਸੀਂ ਨਾਲੀਆਂ ਵਿੱਚ ਹੀ ਤੁਰੇ ਫਿਰਦੇ ਹਾਂ, ਅਸੀਂ ਛੱਪੜ 'ਚ ਹੀ ਬੈਠੇ ਆ।
ਤੁਸੀਂ ਛੱਪੜ 'ਚ ਬੈਠੇ ਹੋ।
ਤੇ ਉਹ ਗੱਲ ਚਾਹੀਦੀ ਹੈ ਕਿ ਛੱਪੜ ਸਾਡਾ ਹੁਣ ਦੇਖੋ ਜੇ ਸ਼ੁਰੂ ਹੋਇਆ ਸੀ ਕੰਮ ਤੇਰਾ ਪ੍ਰੋਪਰ ਖਤਮ ਹੋਣਾ ਚਾਹੀਦਾ ਸੀਗਾ।
ਹਾਂਜੀ, ਖਤਮ ਹੋਣਾ ਚਾਹੀਦਾ ਸੀ।
ਮੈਨੂੰ ਇਹ ਲੱਗਦਾ ਕਿ ਘੱਟੋ ਘੱਟ ਵੀ ਇਹ ਜੇ ਘਪਲਾ ਕੱਢਿਆ ਜਾਵੇ ਤੇ ਇਹ 50-60 ਲੱਖ ਤੋਂ ਘੱਟ ਘਪਲਾ ਨਹੀਂ ਹੈਗਾ।
ਜ਼ਿਆਦਾ ਹੋਣਾ ਭਾਜੀ।
ਤੇ ਕਿਉਂਕਿ ਜੇ 5.5 ਲੱਖ ਦਾ ਤੇਲ ਲੱਗਿਆ ਤੇ ਤੁਸੀਂ ਆਪੇ ਹੀ ਸੋਚੋਗੇ ਕਿੰਨਾ ਵੱਡਾ ਘਪਲਾ ਹੋ ਸਕਦਾ।
ਜੇ ਮੈਂ ਕਲੀਅਰ ਜੀ ਗੱਲ ਆ, 5 ਲੱਖ ਦੀ ਠੱਗੀ ਆ ਹੋ ਗਈ, 2-2.5 ਲੱਖ ਦੀ ਠੱਗੀ ਆ ਹੋ ਗਈ, 7 ਲੱਖ ਦਾ ਸਾਲ ਦੇ ਇਹ ਹੋ ਗਿਆ।
ਆਹੋ, ਇਹ ਹੋ ਗਈ ਤੇ ਪੈਸੇ 5.5 ਇਹ ਲਾ ਲਓ ਤੇ ਇਹ 2-2.5 ਲੱਖ ਇਹਨਾਂ ਨੂੰ ਮਿਲਿਆ ਤੇ ਇਹ 7 ਲੱਖ ਦਾ ਤੇ ਇਹ ਹੀ ਨਹੀਂ ਮਿਲਿਆ, ਤੇ 7 ਲੱਖ ਲੱਗਾ ਕਿੱਥੇ ਆ?
ਹਾਂ ਬਿਲਕੁਲ ਬਿਲਕੁਲ। ਤੇ ਸੋ ਬਾਈ ਦੇਖ ਸਕਦੇ ਹੋ ਤੁਸੀਂ ਵੀ ਪਿੰਡ ਦੇ ਵਿੱਚ ਸਰਪੰਚ ਤੇ ਸਾਬਕਾ ਸਰਪੰਚ ਦੀ ਮਿਲੀ ਭੁਗਤ ਨਾਲ ਕਿੱਡੀਆਂ ਕਿੱਡੀਆਂ ਠੱਗੀਆਂ ਹੋ ਗਈਆਂ।
ਇਹ ਲੱਗਣਾ ਚਾਹੀਦਾ।